ਚਾਰ ਦਿਨ ਮੌਜਾਂ ਮਾਣ ਕੇ, ਲਾ ਕੇ ਸੁੱਖਾਂ ਦੇ ਸਮੁੰਦਰਾਂ 'ਚ ਤਾਰੀ। ਚਾਰ ਦਿਨ ਮੌਜਾਂ ਮਾਣ ਕੇ, ਲਾ ਕੇ ਸੁੱਖਾਂ ਦੇ ਸਮੁੰਦਰਾਂ 'ਚ ਤਾਰੀ। ਨੀ ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ। ਨੀ ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ। ਡਾਰ ਵਿੱਚੋਂ ਕੂੰਜ ਨਿੱਖੜੀ, ਉੜੀ ਜਾਂਦੀ ਵੀ ਵਿਚਾਰੀ ਕੁਰਲਾਵੇ। ਧੀਆਂ ਗਊਆਂ ਕਾਮਿਆਂ ਦੀ, ਕੋਈ ਪੇਸ਼ ਨਾ ਅਮੜੀਏ ਜਾਵੇ। ਧੀਆਂ ਗਊਆਂ ਕਾਮਿਆਂ ਦੀ, ਕੋਈ ਪੇਸ਼ ਨਾ ਅਮੜੀਏ ਜਾਵੇ। ਕੱਲ੍ਹ ਤੱਕ ਰਾਜ ਕਰਿਆ, ਅੱਜ ਖੁੱਸ ਗਈ ਹਕੂਮਤ ਸਾਰੀ। ਨੀ ਆ ਲੈ ਮਾਏ ਸਾਂਭ ਕੁੰਜੀਆਂ, ਨੀ ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ। ਨੀ ਆ ਲੈ ਮਾਏ ਸਾਂਭ ਕੁੰਜੀਆਂ। ਅੱਛਾ ਸੁਖੀ ਵਸੇ ਬਾਮੀਏ ਮੇਰੇ ਰਾਜੇ ਬਾਬਲ ਦਾ ਖੇੜਾ ਨੀ। ਅੱਛਾ ਸੁਖੀ ਵਸੇ ਅੰਮੀਏ ਮੇਰੇ ਰਾਜੇ ਬਾਬਲ ਦਾ ਖੇੜਾ ਨੀ। ਅਸੀਂ ਕਿਹੜਾ ਨਿੱਤ ਆਵਣਾ, ਸਾਡਾ ਵੱਜਣਾ ਸਬੱਬ ਨਾਲ ਗੇੜਾ। ਅਸੀਂ ਕਿਹੜਾ ਨਿੱਤ ਆਵਣਾ, ਸਾਡਾ ਵੱਜਣਾ ਸਬੱਬ ਨਾਲ ਗੇੜਾ। ਧੀਆਂ ਪਰਦੇਸਣਾਂ ਦੀ ਹੁੰਦੀ ਚਿੜੀਆਂ ਦੇ ਵਾਂਗ ਉਡਾਰੀ ਨੀ। ਆ ਲੈ ਮਾਏ ਸਾਂਭ ਕੁੰਜੀਆਂ, ਨੀ ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ ਨੀ। ਆ ਲੈ ਮਾਏ ਸਾਂਭ ਕੁੰਜੀਆਂ। ਬਾਬਲ ਤੇਰੇ ਰਾਜ ਦੇ ਵਿੱਚ ਅਸੀਂ ਰੱਜ ਰੱਜ ਪੈਨੇ ਆਂ ਹੰਢਾਇਆ। ਪੱਗ ਤੇਰੀ ਰੱਖੀ ਸਾਂਭ ਕੇ, ਵੇ ਪੱਗ ਤੇਰੀ ਰੱਖੀ ਸਾਂਭ ਕੇ, ਨੂੰ ਦਾਗ ਨਾ ਰਤਾ ਜਿੰਨਾ ਲਾਇਆ। ਇੱਕ ਰਾਤ ਹੋਰ ਰੱਖ ਲੈ, ਇੱਕ ਰਾਤ ਹੋਰ ਰੱਖ ਲੈ, ਜਾਵਾਂ ਤੇਰੇ ਬਾਬਲ ਬਲਿਹਾਰੀ ਨੀ। ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ ਨੀ। ਆ ਲੈ ਮਾਏ ਸਾਂਭ ਕੁੰਜੀਆਂ।
ਵੀਰਾ ਵੇ ਮੁਰੱਬੇ ਵਾਲਿਆ, ਵੇ ਤੈਨੂੰ ਭਾਗ ਪਰਮੇਸ਼ਰ ਲਾਵੇ। ਭਾਬੋ ਸਾਨੂੰ ਮਾਫ਼ ਕਰ ਦਈਂ, ਸਾਡੇ ਬੋਲ ਸੀ ਕੂੜ ਦੇ ਦਾਵੇ। ਭਾਬੋ ਸਾਨੂੰ ਮਾਫ਼ ਕਰ ਦਈਂ, ਸਾਡੇ ਬੋਲ ਸੀ ਕੂੜ ਦੇ ਦਾਵੇ। ਅੱਗੇ ਤਾਂ ਤੂੰ ਨਿੱਤ ਹਾਰਦੀ ਨੀ, ਅੱਗੇ ਤਾਂ ਤੂੰ ਨਿੱਤ ਹਾਰਦੀ, ਅੱਜ ਤੂੰ ਜਿੱਤ ਗਈ ਮੈਂ ਹਾਰੀ। ਨੀ ਆ ਲੈ ਮਾਏ ਸਾਂਭ ਕੁੰਜੀਆਂ, ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ। ਆਓ ਸਈਓ ਆਓ ਮਿਲ ਲੋ, ਨੀ ਆਓ ਸਈਓ ਆਓ ਮਿਲ ਲੋ, ਫਿਰ ਇਕੱਠੀਆਂ ਸਬੱਬ ਨਾਲ ਹੋਣਾ। ਤੁਸੀਂ ਵੀ ਮੇਰੇ ਵਾਂਗਰਾਂ ਸਦਾ ਬੈਠ ਨਾ ਪੇਕੇ ਘਰ ਰਹਿਣਾ। ਵੱਡੀਆਂ ਮਜਾਜਾਂ ਵਾਲਿਓ, ਤੁਹਾਡੀ ਚਾਰ ਦਿਨ ਦੀ ਮੁਖਤਿਆਰੀ ਨੀ। ਵੱਡੀਆਂ ਮਜਾਜਾਂ ਵਾਲਿਓ, ਤੁਹਾਡੀ ਚਾਰ ਦਿਨ ਦੀ ਮੁਖਤਿਆਰੀ। ਚਾਰ ਦਿਨ ਮੌਜਾਂ ਮਾਣ ਕੇ, ਚਾਰ ਦਿਨ ਮੌਜਾਂ ਮਾਣ ਕੇ, ਮੌਜਾਂ ਮਾਣ ਕੇ ਨੀ ਲਾ ਕੇ ਸੁੱਖਾਂ ਦੇ ਸਮੁੰਦਰਾਂ 'ਚ ਤਾਰੀ। ਆ ਲੈ ਮਾਏ ਸਾਂਭ ਕੁੰਜੀਆਂ, ਸਾਂਭ ਕੁੰਜੀਆਂ ਨੀ ਧੀਆਂ ਘਰ ਚੱਲੀਆਂ ਸਰ।